कांग्रेस ਵੱਲੋਂ ਕਿਸਾਨਾਂ ਨੂੰ ਸਮਰਥਨ ਦੇਣ ਦੇ ਤਹਿਤ ਅੱਜ ਹਲਕਾ ਵਿਦਿਆਏ ਰਾਣਾ ਕੁਜੈਤ ਸਿੰਘ ਦੀ ਅਗਵਾਈ ਵਿੱਚ ਨਵੀਂ ਤਾਣਾ ਮੰਡੀ ਤੋਂ ਟਰੈਕਟਰ ਮਾਰਚ ਕੱਢਿਆ ਗਿਆ। ਇਸ ਮੌਕੇ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਵੱਖ-ਵੱਖ ਇਲਾਕਿਆਂ ਵਿੱਚੋਂ ਕਿਸਾਨ ਟਰੈਕਟਰ ਲੈ ਕੇ ਮੰਡੀ ਵਿਖੇ ਪਹੁੰਚੇ। ਇਸ ਮੌਕੇ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ ਤੇ ਹੋਰਨਾ ਆਗੂਆਂ ਨੇ ਵੀ ਸੰਬੋਧਨ ਕੀਤਾ। રોડ જલંધર રોડ ડિસી ચોક તે હું હોય વાપસ લોધી રોડ તે નવી દાણા મંડી આ કે સમત હોપ્તા અને ગોરખ મડિયા દ વિશેષ રિપોર્ટ सरपंच साहिबान मेंबर साहिबान लंबरदार साहिबान ਅਤੇ ਕਾਂਗਰਸ ਪਾਰਟੀ ਦੇ ਜੰਝਾਰੂ ਲੀਡਰਸ਼ਿਪ ਵਾਲ ਅੱਜ ਵਿਰਾਗੀ ਕਟਰੀਆਂ ਦੇਣੇ ਕਾਗਜ਼ ਕਾਫੀ ਕਰ ਦਿੱਤੀ ਹੈ ਕਿ ਜੂਨ ਦੇ ਅਰਕਾਂ ਦਾ ਹੈ ਐਲਵਾਇਟ ਸੱਜਣੋ ਟ੍ਰੈਕਰ ਜਿਹੜੇ ਬਾਰੇ ਵਿੱਚ ਬੋਲਿਆ ਹੈ ਉਹ ਹਲਕਾ ਜਿਹਾ ਸ਼ੁਰੂ ਕਰਾ ਦੇਣਗੇ ਜਿਹੜੇ ਲਾਗੇ ਸਾਈਕਲ ਰਵਾਈ ਕਰੇ ਉਹ ਕਿੰਨੇ ਰਵਾਈ ਕਰੇ ਅੱਜ ਰਾਜਵੀਰ ਸਿੰਘ ਜੀ ਦੇ ਰਵਾਈ ਦੇ ਵਿੱਚ ਜਿਹੜਾ ਸਾਡੇ ਪੰਜਾਬ ਕਾਂਗਰਸ ਵਾਲੇ ਸਲੇਹਾਵਾ ਕਾਂਗਰਸ ਪਾਰਟੀ ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਸਰਕਾਰ ਦੇ ਉੱਪਰ ਹੋਈ ਆ ਆਪਣਾ ਜਿਹੜਾ ਰੋਸ ਆ ਕਾਂਗਰਸ ਪਾਰਟੀ ਸੈਂਟਰ ਗਵਰਨਮੈਂਟ ਦੇ ਖਿਲਾਫ ਹੀ ਅਤੇ ਪੰਜਾਬ ਸਰਕਾਰ ਦੇ ਵੀ ਡਾਕਟਰਾਂ ਦੇ ਰੋਮ ਦੇ ਵਿੱਚ ਸ਼ਾਂਤ ਮੈਂ ਧੰਦੇ ਨਾਲ ਇੱਕ ਇੱਕ ਮਹਿੰਦੇ ਤਹਿ ਦਾ ਕੱਪਰ ਦੇ ਨਾਲ ਇੱਕ ਰੋਸ਼ ਮਾਰਕਟਣ ਜਾ ਰਿਹਾ ਔਰ ਇਹ ਪੂਰੇ ਸਾਥ ਦੀ ਕਰੋਗਾਰ ਦੀ ਆਉਟੇ ਹੋਏ ਨਾਲ ਜਾ ਕੇ ਇੱਕ ਸੁਝਾਵਾ ਸਰਕਾਰ ਵਾਸਤੇ ਕੋਈ ਹਜੇ ਵੀ ਚੋੜ ਜੋ ਜਾਓ ਕਿਸਾਨਾਂ ਦੇ ਹੱਕਾਂ ਦੀ ਆਵਾਜ਼ ਫਿਰਿਆ ਕੋਈ ਸਰਵਾਈ ਕਰੇ ਕਿ ਕਿਸਾਨ ਆਂਦਾ ਪਰਿਆ ਪੰਜਾਬ ਹਮੇਸ਼ਾ ਮੋਰੇ ਰਿਹਾ ਇਸ ਗੱਲ ਦੇ ਤਵਰਾ ਜਿਹੜਾ ਟੱਪਾ ਸੈਂਟਰ ਸਰਗਰਮਟ ਵੱਲੋਂ ਕੀਤਾ ਜਾ ਰਿਹਾ ਬੜੀ ਸ਼ਰਮ ਵਾਲੀ ਗੱਲ ਪੂਰੇ ਪੰਜਾਬ ਸਰਕਾਰ ਦੀ ਦੇਖੋ ਕਿ ਤਸ਼ਹੀਦ ਹੋਇਆ ਸਾਡਾ ਨੌਜਵਾਨ ਪੂਰਾ ਹਲੇ ਤੱਕ ਸੰਸਕਾਰ ਨਹੀਂ ਹੋ ਸਕਿਆ ਪੂਰੇ ਖੱਟੇ ਸੰਸਕਾਰ ਹੋਣ ਦੀ ਜੀ ਉਹ ਸਾਡੀ ਹੱਦ ਦੇ ਵਿੱਚ ਆ ਪੜਾ ਕੋਈ ਕੰਮ ਨਹੀਂ ਜਰਾਂਗਾ ਪਸਤਰਾ ਦੇ ਖਪਤਰਾ ਦੇ ਭਰਾ ਕਿ ਬੁਰੀ ਬਾਪੂਰੀ ਆ ਜੀ ਅਕੀਨ ਪਸਤਰਾ ਰੋਲੇ ਬਾਰੇ ਰਿਸ ਬਰਨਣ ਜਾਣਾ ਜਦੋਂ ਵੀ ਸਰਕਾਰ ਤੋਂ ਪਸਰਾ ਪੰਜਾਬ ਪਲਿਆ ਪੂਰਾ ਆ ਬਤਖਾਰੂ ਦੱਸੀ ਇਹਨਾਂ ਦੇ ਗੋਰਖੀ ਪਾਰਟੀ ਹਮੇਸ਼ਾ ਜਾਂ ਤੈ ਟੰਗੋਣਾ ਜਾਂ ਪੀਰੇ ਉਹਦੇ ਦੇ ਹਜ਼ਾਰਾਂ ਦੀ ਇਨਵੈਸਟ ਰਾਹ ਗੁਰੂ ਸਿੱਖ ਤੇ ਹੈ ਜੋ ਅੱਜ ਉਹ ਇੱਕ ਵਾਰ ਕੌਨਸਲ ਸਟੇਟ ਕੋਲ ਸਨ ਹੈ ਹਿੱਕਾ ਲਿਆ ਆਇਆ ਸਾਲਾਂ ਦੇ ਨਾਲ ਕਾਂਗਰਸ ਪਾਰਟੀ ਪੁਰੇ ਤਨ ਮਰੇ ਮੈਲ ਖੜੀ ਆ ਉਹ ਜਿੰਨਾ ਦਾ ਖੋਹਦਾ ਹੈ ਗੋਰਖ ਪਰੰਪਰਿਆਂ ਦੇ ਵਿੱਚ ਨਰਨ ਤੋਂ ਉੱਪਰ ਲਾਪਰਵਾਹੀ ਤੇ ਜ਼ਾਕਰੀ ਬਣਾ ਦੇ ਉਹ ਰੋਜ਼ ਇਹ ਆਵਾਜ਼ ਫਿਰ ਜਾਂਦਾ